ਆਖਿਰ 'ਚ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਤਾਂ ਇਹੀ ਆ, ਜਿਹੜੇ ਨੌਜਵਾਨ ਖਾਸ ਕਰਕੇ ਸਾਡੇ ਨਹੀਂ ਪਹੁੰਚੇ ਹਜੇ, ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਬੇਨਤੀ ਆ ਵੀ ਸੰਘਰਸ਼ ਦਾ ਹਿੱਸਾ ਬਣੋ, ਆਓ ਇੱਥੇ ਦੋ ਦੋ ਚਾਰ ਚਾਰ ਪੰਜ ਪੰਜ ਸੱਤ ਦਿਨ ਬਾਰੀਆਂ ਬੰਨ੍ਹ ਕੇ ਹਰ ਪਿੰਡ ਸ਼ਹਿਰ ਦੇ ਵਿੱਚੋਂ।
ਇਸ ਮੌਕੇ ਹੂੰ ਹੂੰ
ਤੇ ਪੂਰੇ ਹਰਿਆਣਾ ਵਾਸੀਆਂ ਨੂੰ ਜਾਂ ਦੇਸ਼ ਵਾਸੀਆਂ ਨੂੰ ਵੀ ਪੂਰੀ ਬੇਨਤੀ ਕਰਦਾ, ਭਾਰਤ ਵਾਸੀਆਂ ਨੂੰ, ਕਿ ਇਹ ਲੜਾਈ ਆ ਜਿਹੜੀ ਇਹ ਇਕੱਲੇ ਕਿਸਾਨਾਂ ਤੱਕ ਸੀਮਿਤ ਨਹੀਂ ਹੈਗੀ, ਇਹ ਹਰ ਉਸ ਦੀ ਲੜਾਈ ਆ ਜਿਹੜਾ ਰੋਟੀ ਖਾਂਦਾ, ਜਿਹਦੇ ਢਿੱਡ ਲੱਗਿਆ ਹੋਇਆ।
ਹੂੰ ਹੂੰ ਓਕੇ।
ਕਿਉਂਕਿ ਜਿਹੜੀ ਆਟਾ ਅਠਾਈ ਰੁਪਏ ਸੀ ਨਾ ਜੀ, ਉਹ ਪੰਤਾਲੀ ਹੋ ਗਿਆ, ਤੇ ਤਿੰਨ ਮਹੀਨੇ ਹਜੇ ਕਣਕ ਆਉਣ ਚ ਪਏ ਆ, ਤੇ ਆਉਣ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਹਜੇ ਕਿੱਥੇ ਤੱਕ ਜਾ ਸਕਦਾ ਆਪਾਂ ਸ਼ਾਇਦ ਇਹਦੇ ਬਾਰੇ ਨਹੀਂ ਕਲਪਨਾ ਕਰ ਸਕਦੇ।
ਹੂੰ ਓਕੇ।
ਤਾਂ ਇੱਕ ਤਾਂ ਉਹਨਾਂ ਨੂੰ ਇਹ ਬੇਨਤੀ ਹੈ ਵੀ ਤੁਸੀਂ ਪਹੁੰਚੋ, ਸੰਘਰਸ਼ ਦਾ ਹਿੱਸਾ ਬਣੋ, ਤੇ ਨਾਲ ਹੀ ਇੱਕ ਮੈਂ ਸ਼ੇਅਰ ਬੋਲ ਕੇ ਤੇ ਇੱਕ ਗੀਤ ਦੀਆਂ ਦੋ ਲਾਈਨਾਂ ਬੋਲ ਕੇ ਫਿਰ ਮੈਂ
ਹੂੰ ਮੈਂ ਪੂਰਾ ਸੁਣਾ ਦੋ ਭਾਵੇਂ, ਕੋਈ ਚੱਕਰ ਨਹੀਂ। ਹੂੰ ਹੂੰ
ਨਹੀਂ ਨਹੀਂ ਥੋੜ੍ਹੀ ਸੁਣਾਵਾਂਗੀ। ਤਕਲੀਫਾਂ ਕਿੰਨੀਆਂ ਝੱਲੀਆਂ ਦਸਤਾਰਾਂ ਨੂੰ ਪਤਾ, ਮਿਲੀਆਂ ਨੇ ਕਿੰਨੀਆਂ ਮਹਿੰਗੀਆਂ ਸਰਦਾਰਾਂ ਨੂੰ ਪਤਾ, ਮਿਲੀਆਂ ਨੇ ਕਿੰਨੀਆਂ ਮਹਿੰਗੀਆਂ ਸਰਦਾਰਾਂ ਨੂੰ ਪਤਾ। ਸਿਰ ਕਿੰਨੇ ਗਏ ਆਜ਼ਾਦੀ ਲਈ, ਸਿਰ ਕਿੰਨੇ ਗਏ ਆਜ਼ਾਦੀ ਲਈ, ਸਿਰ ਲੱਥ ਯੋਧਿਆਂ ਦੇ। ਜਾਨੋਂ ਗਿਆ ਹੈ ਕੌਣ ਕੌਣ, ਜਾਨੋਂ ਗਿਆ ਹੈ ਕੌਣ ਕੌਣ, ਤਲਵਾਰਾਂ ਨੂੰ ਪਤਾ। ਅੰਨਦਾਤਿਆਂ ਨੂੰ ਮਰਨ ਲਈ, ਡੱਲੇਵਾਲ ਸਾਹਿਬ ਲਈ ਲੈਣਾ ਜੀ। Thank you sir, thank you, thank you. ਅੰਨਦਾਤਿਆਂ ਨੂੰ ਮਰਨ ਲਈ ਮਜਬੂਰ ਕਿਨ ਕੀਤਾ, ਸਲਫਾਸ ਖਾ ਕੇ ਮਰੇ ਜੋ, ਸਪਰੇਹਾਂ ਪੀ ਕੇ ਮਰੇ ਜੋ, ਜ਼ਿਮੀਂਦਾਰਾਂ ਨੂੰ ਪਤਾ। ਲੁੱਟ ਹੋ ਕੇ ਵੀ ਕੁੱਟ ਖਾ ਕੇ ਵੀ, ਲੁੱਟ ਹੋ ਕੇ ਵੀ ਕੁੱਟ ਖਾ ਕੇ ਵੀ ਵੋਟਾਂ ਪਾਉਣਗੇ। ਲੋਕਾਂ ਦੀ ਯਾਦਾਸ਼ਤ ਹੈ, ਲੋਕਾਂ ਦੀ ਯਾਦਾਸ਼ਤ ਹੈ, ਸਰਕਾਰਾਂ ਨੂੰ ਪਤਾ। ਤਕਲੀਫਾਂ ਕਿੰਨੀਆਂ ਝੱਲੀਆਂ ਦਸਤਾਰਾਂ ਨੂੰ ਪਤਾ, ਮਿਲੀਆਂ ਨੇ ਕਿੰਨੀਆਂ ਮਹਿੰਗੀਆਂ ਸਰਦਾਰਾਂ ਨੂੰ ਪਤਾ।
ਲਾ ਮਿਸਾਲ, ਲਾ ਮਿਸਾਲ, ਕੋਈ ਮੁਕਾਬਲਾ ਨਹੀਂ। ਮਾਰਵਲਸ, ਵੰਡਰਫੁਲ।
ਮਿਲੀਆਂ ਨੇ ਕਿੰਨੀਆਂ ਮਹਿੰਗੀਆਂ ਸਰਦਾਰਾਂ ਨੂੰ ਪਤਾ।
I salute you, young man, I salute you.
Thank you sir. Sir, ਇੱਕ ਲਾਸਟ ਲਾਈਨ ਡੱਲੇਵਾਲ ਸਾਹਿਬ ਲਈ
ਹਾਂ, ਖੁੱਲਾ ਟਾਈਮ ਹੈ ਤੇਰੇ ਲਈ।
ਕਿ ਕਰਨਾ ਹੈ ਸ਼ੁਕਰੀਆ ਇੱਕ ਮਿਹਰਬਾਨ ਦਾ, ਕਰਨਾ ਹੈ ਸ਼ੁਕਰੀਆ ਇੱਕ ਮਿਹਰਬਾਨ ਦਾ, ਲਫ਼ਜ਼ਾਂ ਨੇ ਸਾਥ ਦਿੱਤਾ ਜੇ ਕਦੀ ਜ਼ਬਾਨ ਦਾ।
ਵੈਰੀ
ਕਰਨਾ ਹੈ ਸ਼ੁਕਰੀਆ ਇੱਕ ਮਿਹਰਬਾਨ ਦਾ, ਲਫ਼ਜ਼ਾਂ ਨੇ ਸਾਥ ਦਿੱਤਾ ਜੇ ਕਦੀ ਜ਼ਬਾਨ ਦਾ। ਹਿੰਮਤਾਂ ਦੇ ਅੱਗੇ ਹਾਰੀਆਂ ਨੇ ਸਭੇ ਹੀ ਤਾਕਤਾਂ,
ਹਿੰਮਤਾਂ ਦੇ ਅੱਗੇ ਹਾਰੀਆਂ ਨੇ ਸਭੇ ਹੀ ਤਾਕਤਾਂ।
ਅੱਗੇ ਹਾਰੀਆਂ ਨੇ ਸਭੇ ਹੀ ਤਾਕਤਾਂ। ਪਾਣੀ ਵੀ ਚੀਰ ਸਕਦਾ ਏ ਸੀਨਾ ਚਟਾਨ ਦਾ, ਪਾਣੀ ਵੀ ਚੀਰ ਸਕਦਾ ਏ ਸੀਨਾ ਚਟਾਨ ਦਾ। ਲੋਕ ਕਹਿੰਦੇ ਕਿ ਪੱਥਰ ਉੱਤੇ ਬੂੰਦ ਅਸਰ ਨਹੀਂ ਕਰਦੀ, ਪਰ ਜੇ ਪੱਥਰ ਦੇ ਉੱਤੇ ਵੀ ਲਗਾਤਾਰ ਕੰਟੀਨਿਊਟੀ ਨਾਲ ਅਸੀਂ ਕੋਈ ਪਾਣੀ ਪਾਈ ਜਾਈਏ, ਪੱਥਰ ਵੀ ਪਾੜ ਜਾਂਦਾ।
ਪੱਥਰ ਵੀ ਆਪਣੀ ਸ਼ਕਲ ਸ਼ਕਲ ਬਦਲ ਲੈਂਦਾ।
ਮਤਲਬ ਕੰਟੀਨਿਊਟੀ ਦੀ ਗੱਲ ਆ ਕਿ ਤੁਸੀਂ ਲਗਾਤਾਰ ਕਿਸੇ ਚੀਜ਼ ਨੂੰ, ਠੀਕ ਹੈ ਨਾ, ਉਹ ਕਿੰਨੇ ਡਿਟਰਮੀਨੇਸ਼ਨ ਨਾਲ ਤੁਸੀਂ ਕਿਸੇ ਚੀਜ਼ ਨੂੰ ਕਰ ਰਹੇ ਹੋ, ਇਹ ਗੱਲ ਮੈਟਰ ਕਰਦੀ।
ਬਿਲਕੁਲ ਬਿਲਕੁਲ ਬਿਲਕੁਲ। ਓਕੇ ਓਕੇ ਓਕੇ।
ਸੋ ਬੋਲਦਿਆਂ ਤਾਂ ਗੁਸਤਾਖੀ ਹੋਈ ਤਾਂ ਜੀ ਸੌਰੀ।
ਓ ਹੋ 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 ਹੋ, ਕੀ ਬਾਤ ਹੈ ਯਾਰ, ਦਿਲ ਠਰ ਗਿਆ। ਮੈਂ ਤੇ ਰਾਤ ਨੂੰ ਤੇ ਤੇਰਾ ਚਿਹਰਾ ਮੇਰੇ ਅੰਦਰ ਤੁਰਦਾ ਫਿਰੇਗਾ।
Thank you, ਇਹ ਤੁਹਾਡਾ ਬੜੱਪਣਾ ਜੀ।
ਹੋ ਸਕਦਾ ਮੈਂ ਸੌਣ ਤੋਂ ਪਹਿਲਾਂ ਇਹਨੂੰ ਕਰਦੇ, ਪਰ ਮੈਂ ਇਹ ਚਾਹੁੰਦਾ ਕਿ ਕੁਝ ਪਾਰਟਸ ਹੋਰ, ਸੌਰੀ।